ਭਾਰੀ ਬਰਸਾਤ ਦੇ ਚਲਦੇ ਹਿਮਾਚਲ ਪ੍ਰਦੇਸ਼ ਵਿੱਚ ਬਿਆਸ ਦਰਿਆ ਅਤੇ ਚੱਕੀ ਦਰਿਆ ਆਪਣੇ ਪੱਧਰ ਤੋਂ ਉੱਪਰ ਵਹਿ ਰਹੇ ਨੇ, ਜਿਸ ਕਾਰਨ ਇਹਨਾਂ ਦਰਿਆਵਾਂ ਨੇੜੇ ਰਹਿ ਰਹੇ ਨੌਂ ਲੋਕ ਪਾਣੀ ਵਿੱਚ ਫਸ ਗਏ। ਨੌਬਤ ਇੱਥੋਂ ਤੱਕ ਪਹੁੰਚ ਗਈ ਕਿ ਇਹਨਾਂ ਲੋਕਾਂ ਨੂੰ ਬਚਾਉਣ ਲਈ ਸਥਾਨਕ ਪ੍ਰਸ਼ਾਸਨ ਨੂੰ ਹੈਲੀਕਾਪਟਰ ਦਾ ਸਹਾਰਾ ਲੈਣਾ ਪਿਆ। ਦਰਅਸਲ ਦਰਿਆਵਾਂ ਦਾ ਪੱਧਰ ਵਧਣ ਕਾਰਨ ਇਹ ਪਾਣੀ ਮੈਦਾਨੀ ਇਲਾਕਿਆਂ ਵਿੱਚ ਵੜ ਚੁੱਕਿਆ ਹੈ ਅਤੇ ਉੱਥੇ ਰਹਿ ਰਹੇ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਬਰਸਾਤ ਦਾ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਕਿਹਾ ਜਾਂਦਾ ਹੈ, ਪੁਲਿਸ ਫੋਰਸ ਰਾਹੀਂ ਵੀ, ਮਹਿਕਮੇ ਰਾਹੀਂ ਜਿਹੜੇ ਹੈਗੇ ਨੇ, ਡਰੇਨੇਜ ਮਹਿਕਮੇ ਰਾਹੀਂ ਵੀ, ਸਾਡੇ ਮਹਿਕਮੇ ਰਾਹੀਂ ਵੀ, ਵੀ ਤੁਸੀਂ ਜਿਹੜਾ ਹੈਗਾ ਮੌਸਮ ਜਿਹੜਾ ਹੈਗਾ ਬਰਸਾਤ ਦਾ ਆ ਗਿਆ, ਵੀ ਇੱਥੋਂ ਮੂਵ ਕਰ ਜਾਓ। ਪਰ ਇਹ ਕਈ ਲੋਕ ਜਿਹੜੇ ਹੈਗੇ ਨੇ ਨਹੀਂ ਕਰਦੇ ਹੈਗੇ, ਜਾਂ ਇਹਨਾਂ ਦੀ ਕੋਈ ਹੋ ਸਕਦਾ ਮਜਬੂਰੀ ਹੋਵੇ, ਪਰ ਇਹਨਾਂ ਨੇ ਇੱਥੋਂ ਮੂਵ ਨਹੀਂ ਕੀਤਾ ਹੈਗਾ। ਜਿੱਥੇ ਤੱਕ ਸਾਨੂੰ ਪਤਾ ਲੱਗਿਆ, ਇਹਨਾਂ ਨੇ ਆਪਣੇ ਬੱਚੇ ਤਾਂ ਕੱਲ੍ਹ ਮੂਵ ਕਰ ਲਏ, ਪਰ ਆਪ ਇਹ ਅੱਠ ਜਿਹੜੇ ਹੈਗੇ ਸੀ ਜੈਂਟਸ ਤੇ ਇੱਕ ਲੇਡੀ ਹੈਗੀ ਸੀ, ਉਹ ਉੱਥੇ ਹੀ ਰਹੇ ਹੈਗੇ। ਜਦੋਂ ਸਾਡੇ ਉਹਦੇ ਤੇ ਇਹ ਯਕਦਮ ਪਾਣੀ ਆਉਣ ਕਰਕੇ ਵਿਚਾਲੇ ਘਿਰ ਗਏ, ਡੀ ਸਾਹਿਬ ਦੇ ਜਾਂ ਐਸਡੀਐਮ ਸਾਹਿਬ ਦੇ ਜਾਂ ਸਾਡੇ ਉਹਦੇ ਧਿਆਨ 'ਚ ਆਇਆ, ਤਾਂ ਉਦੋਂ ਹੀ ਅਸੀਂ ਜਿਹੜੀ ਲੋੜੀਂਦੀ ਕਾਰਵਾਈ ਹੈਗੀ ਸੀ ਸ਼ੁਰੂ ਕਰ ਦਿੱਤੀ ਤੇ ਹੁਣ ਟਾਈਮ ਨੂੰ ਦੇਖਦੇ ਹੋਏ ਜਿਹੜਾ ਹੈਗਾ ਸੀ ਹੈਲੀਕਾਪਟਰ ਰਾਹੀਂ ਇਹਨਾਂ ਨੂੰ ਸੁਰੱਖਿਅਤ ਤੌਰ ਤੇ ਇੱਥੋਂ ਕੱਢ ਲਿਆ ਗਿਆ ਹੈਗਾ। ਤੇ ਪਰ ਇਹਨਾਂ ਦੀ ਇਹ ਗਲਤੀ ਹੈਗੀ ਹੈ।